ਜੀ ਮਨੋਜ ਜੀ, ਅੱਜ ਬਾਦਲ ਸਾਹਿਬ ਪਹੁੰਚੇ ਸੀਗੇ ਜੀ, ਇਕੱਠ ਕੀਤਾ ਗਿਆ ਵਾਰਡ ਦੇ ਵਿੱਚ, ਕਿਸ ਤਰੀਕੇ ਦਾ ਹੁੰਗਾਰਾ ਰਿਹਾ ਜੀ, ਕੀ ਸਾਰਾ ਪ੍ਰੋਗਰਾਮ ਸੀ?
ਮੈਂ ਵਾਰਡ ਨੰਬਰ ਦਸ ਦੇ ਸਮੂਹ ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ, ਆਪਣੀ ਮਾਵਾਂ ਦਾ, ਭੈਣਾਂ ਦਾ ਤੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਵਰਦੇ ਮੀਂਹ ਦੇ ਵਿੱਚ ਵਰਦੇ ਮੀਂਹ ਦੇ ਵਿੱਚ ਤਕਰੀਬਨ ਅੱਜ ਢਾਈ ਤਿੰਨ ਸੌ ਕੁਰਸੀ ਲੱਗੀ, ਸਾਰਾ ਵਾਰਡ ਦਾ ਨਿਰੋਲ ਇਕੱਠ ਹੀ ਜਿਹੜਾ ਹੋਇਆ ਵਾ। ਤੇ ਮੈਂ ਇਹਨਾਂ ਦੇ ਅੱਗੇ ਮੇਰਾ ਸਿਰ ਝੁਕਦਾ ਵਾ ਤੇ ਅੱਗੇ ਵੀ ਮੈਂ ਅੱਗੇ ਕਦੀ ਭੱਜਿਆ ਨਹੀਂ ਇਹਨਾਂ ਤੋਂ, ਤੇ ਅੱਜ ਜਿਹੜਾ ਮੇਰਾ ਹੌਸਲਾ ਵਾ ਉਹ ਡਬਲ ਹੋ ਗਿਆ ਵਾ ਤੇ ਅੱਗੇ ਵੀ ਨਹੀਂ ਕਦੀ ਮੈਂ ਭੱਜੂਗਾ ਇਹਨਾਂ ਕੋਲ। ਕਿਤੇ ਵੀ ਜਿਹੜੀ ਵੋਟਰ ਆ, ਜਿਹੜੇ ਮੇਰੇ ਸਪੋਰਟਰ ਆ, ਕਿਤੇ ਵੀ ਨਾ ਲੋੜ ਪੈਂਦੀ, ਮੈਂ ਚੌਵੀ ਘੰਟੇ ਇਹਨਾਂ ਲਈ ਹਾਜ਼ਰ ਆ। ਤੇ ਉਹਦੇ ਨਾਲ ਹੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪਣਾ ਇੱਥੇ ਸਾਡੀ ਵਾਰਡ ਦੇ ਵਿੱਚ ਆਏ ਆ ਤੇ ਸਮੱਸਿਆ ਸੁਣੀਆਂ ਵਾ। ਉਹਨਾਂ ਨੂੰ ਮੈਂ ਦੋ ਤਿੰਨ ਜਿਹੜੀਆਂ ਸਾਡੀ ਮੇਨ ਜਿਹੜੀ ਮੇਜਰ ਸੀ ਉਹਨਾਂ ਨੂੰ ਜਾਣੂ ਕਰਾਇਆ ਵਾ ਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਤੇ ਬਹੁਤ ਜਲਦੀ ਉਹਦਾ ਜਿਹੜਾ ਹੱਲ ਕਰਾਇਆ ਜਾਊਗਾ ਜੀ।
ਮਨੋਜ ਜੀ, ਕਿੰਨਾ ਕੁ ਵਿਸ਼ਵਾਸ ਹੈ ਜਿਮਨੀ ਚੋਣ ਨੂੰ ਲੈ ਕੇ? ਲਗਾਤਾਰ ਵਾਰਡ ਦੇ ਵਿੱਚ ਇਕੱਠ ਕਰ ਰਹੇ ਹੋ, ਪ੍ਰੋਗਰਾਮ ਚੱਲ ਰਿਹਾ, ਕਿੰਨਾ ਕੁ ਵਿਸ਼ਵਾਸ ਹੈ?
ਵੇਖੋ ਜੀ, ਜਿਹੜਾ ਇਕੱਠ ਹੁੰਦੇ ਤੁਹਾਨੂੰ ਆਪ ਪਤਾ ਵਾ ਕਿ ਇਹ ਵਾਰਡ ਵਾਈਜ਼ ਇਕੱਠ ਹੁੰਦੇ ਤੇ ਵਾਰਡਾਂ ਦੇ ਨਿਰੋਲ ਇਕੱਠ ਹੁੰਦੇ ਆ। ਇਹ ਨਹੀਂ ਕਿ ਸੱਜੇ ਖੱਬੇ ਬੰਦੇ ਫੜ ਕੇ ਲੈ ਕੇ ਆਏ ਆ। ਵਾਰਡ ਦਾ ਇਕੱਠ ਆ, ਸੰਜੀਵ ਜੀ ਨੇ ਕੀਤਾ ਵਾ, ਸ਼ਾਮੀ ਨੇ ਕੀਤਾ, ਉਧਰੋਂ ਆਪਣਾ ਵਾ ਤੇ ਚਾਰ ਪੰਜ ਪ੍ਰੋਗਰਾਮ ਸ਼ਹਿਰ ਦੇ ਵਿੱਚ ਹੋਏ ਆ। ਨਿਰੋਲ ਵਾਰਡਾਂ ਦੇ ਇਕੱਠ ਹੁੰਦੇ ਪਏ ਆ। ਜਿੱਤ ਜਿਹੜੀ ਆ ਯਕੀਨੀ ਆ ਤੇ ਲੀਡ ਵਧਾਉਂਦੇ ਪਏ ਆ ਅਸੀਂ। ਜਿੱਤ ਜਿਹੜੀ ਯਕੀਨੀ ਆ, ਇਹ ਲੀਡ ਵਧਦੀ ਪਈ ਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਨਗਰੀ ਆ, ਪਰਮਾਤਮਾ ਦੇ ਭੱਲ ਬਖਸ਼ਣੀ ਆ। ਸੁਖਵਿੰਦਰ ਕੌਰ ਰੰਧਾਵਾ ਜੀ ਬਹੁਮਤ ਨਾਲ ਜਿੱਤਣਗੇ ਤਰਨਤਾਰਨ ਤੋਂ।
ਪਹਿਲ ਦੇ ਆਧਾਰ ਤੇ ਕੀ ਕੰਮ ਕੀਤੇ ਜਾਣਗੇ ਜਿੱਤ ਤੋਂ ਬਾਅਦ ਤੇ ਵਿਸ਼ਵਾਸ ਦਿਵਾਉਂਦੇ ਹਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਜਿਹੜੇ ਜਿਹੜੇ ਕੰਮ ਸਾਨੂੰ ਦਿੰਦੇ ਪਏ ਆ ਸਾਡੇ ਜਿਹੜੇ ਆ ਸਾਡੇ ਜਿਹੜੇ ਭੈਣ ਭਰਾ ਵੋਟਰ ਸਪੋਰਟਰ ਜਿਹੜੇ ਦੱਸਦੇ ਪਏ ਆ, ਉਹ ਬਿਲਕੁਲ ਅਸੀਂ ਕੰਮ ਕਰਾਉਂਦੇ ਪਏ ਆ ਤੇ ਇਹਨੂੰ ਅਸੀਂ ਬਿਲਕੁਲ ਸੌ ਪਰਸੈਂਟ ਪਰਮਾਤਮਾ ਨੇ ਕਿਰਪਾ ਕੀਤੀ, ਸੁਖਜਿੰਦਰ ਕੌਰ ਰੰਧਾਵਾ ਜੀ, ਸੁਖਵਿੰਦਰ ਕੌਰ ਰੰਧਾਵਾ ਸਾਡੇ ਮੈਡਮ ਜੀ ਜਿੱਤਣਗੇ, ਜਿੱਤੇ ਤੇ ਪਰਮਾਤਮਾ ਦੇ ਦੇਣਾ ਜੋ ਕਹਿਣਗੇ ਲੋਕ, ਜਿਹੋ ਜਿਹਾ ਕੰਮ ਕਹਿਣਗੇ ਉਹੋ ਜਿਹਾ ਹੁੰਦਾ ਕੰਮ।
ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਜੇ। ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆ, ਸਾਰੇ ਧਰਮਾਂ ਨੂੰ ਆਪਣਾ ਪਰਿਵਾਰ ਸਮਝਦੀ ਆ, ਆਪਣੇ ਪੰਜਾਬ ਦੇ ਹਿੱਤਾਂ ਲਈ ਲੜਦੀ ਆ, ਲੋਕ ਹਿੱਤ ਲਈ ਲੜਦੀ ਆ। ਜਿੰਨੀਆਂ ਵੀ ਲੋਕ ਭਲਾਈ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਤੋਂ ਲੱਗੀਆਂ, ਆਟਾ ਦਾਲ ਸਕੀਮ, ਬੱਚਿਆਂ ਨੂੰ ਸਾਈਕਲ ਮਿਲੇ, ਬੁਢਾਪਾ ਪੈਨਸ਼ਨ, ਜੋ ਵੀ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੀ ਲਾਗੂ ਹੋਈਆਂ, ਜਿਹੜੀਆਂ ਕਿ ਹੁਣ ਬੰਦ ਹੋਣ ਕਿਨਾਰੇ ਆ। ਕੁਝ ਲੋਕਾਂ ਦੇ ਕਾਰਡ ਕੱਟੇ ਗਏ ਨੇ, ਕਣਕ ਨਹੀਂ ਮਿਲ ਰਹੀ। ਸਰਕਾਰਾਂ ਨੇ ਦੇਣਾ ਕੀ ਸੀ, ਇਹ ਜਿਹੜੀਆਂ ਪਹਿਲੀਆਂ ਸਕੀਮਾਂ ਉਹ ਵੀ ਉਹਨਾਂ ਬੰਦ ਕਰ ਦਿੱਤੀਆਂ। ਜਿੰਨਾ ਵੀ ਵਿਕਾਸ ਹੋਇਆ ਵਾ ਪੰਜਾਬ ਦਾ, ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੀ ਹੋਇਆ। ਤੁਹਾਡੀਆਂ ਗਲੀਆਂ ਨਾਲੀਆਂ ਜੋ ਸੜਕਾਂ ਬਣੀਆਂ ਵਾ, ਦੁਬਾਰਾ ਜੇ ਬਣੀਆਂ ਤੇ ਕੋਈ ਹੱਥ ਖੜਾ ਕਰਕੇ ਕਹਿ ਸਕਦਾ ਵਾ ਵੀ ਇਹ ਸਰਕਾਰ ਨੇ ਬਣਾਈਆਂ?
ਅਸੀਂ ਪੰਜਾਬ ਦਿੱਲੀ ਵਾਲਿਆਂ ਨੂੰ ਸੌਂਪ ਕੇ ਆਪਣਾ ਬਹੁਤ ਵੱਡਾ ਨੁਕਸਾਨ ਕਰ ਲਿਆ। ਇਸ ਕਰਕੇ ਸਾਨੂੰ ਹੁਣ ਮੌਕਾ ਮਿਲਿਆ ਜੇ ਅਸੀਂ ਆਪਣੀ ਮਾਂ ਪਾਰਟੀ ਨਾਲ ਜੁੜ ਗਏ, ਆਪਣੀ ਖੇਤਰੀ ਪਾਰਟੀ ਨਾਲ ਜੁੜ ਗਏ, ਜਿਹਨੂੰ ਪੰਜਾਬ ਦਾ ਦਰਦ ਆ, ਪੰਜਾਬ ਦੇ ਹਿੱਤਾਂ ਲਈ ਲੜਦੀ ਆ। ਇਹ ਗਰੀਬਾਂ ਦੀ ਪਾਰਟੀ ਆ, ਮਜ਼ਦੂਰਾਂ ਦੀ ਪਾਰਟੀ ਆ, ਸਾਰੇ ਧਰਮਾਂ ਦੀ ਸਾਂਝੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਨਹੀਂ, ਇਹ ਪੰਥ ਦੀ ਆਵਾਜ਼ ਵਾ। ਇਸ ਕਰਕੇ ਸਮਾਂ ਮਿਲਿਆ ਵਾ, ਤੁਹਾਡੇ ਸਹਿਯੋਗ ਦੀ ਲੋੜ ਵਾ, ਤੁਸੀਂ ਮੌਕਾ ਦਿਓ, ਤੁਹਾਡੇ ਸਾਰੇ ਮਸਲੇ ਹੱਲ ਹੋਣਗੇ। ਸ਼੍ਰੋਮਣੀ ਅਕਾਲੀ ਦਲ ਨੇ ਜੋ ਕਿਹਾ ਉਹ ਕੀਤਾ, ਜੋ ਕਹਾਂਗੇ ਉਹੀ ਕਰਾਂਗੇ। ਇੰਨਾ ਕੁਝ ਕਹਿੰਦੀ ਹੋਈ ਤੁਹਾਡੀ ਤਹਿ ਦਿਲ ਤੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ।
ਜੀ, ਅੱਜ ਤੀਸਰਾ ਦਿਨ ਹੈ, ਬੂਥ ਵਾਈਜ਼ ਮੀਟਿੰਗ ਚੱਲ ਰਹੀ ਆ, ਵਾਰਡ ਵਾਈਜ਼ ਮੀਟਿੰਗ ਚੱਲ ਰਹੀ ਆ ਤੇ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ। ਤੇ ਨਾਲ ਦੀ ਨਾਲ ਅਸੀਂ ਜਿਹੜੇ ਹੜ੍ਹ ਪੀੜਤ ਆ, ਉਹਨਾਂ ਦੀ ਜੋ ਸਮਾਨ ਹੈ ਉਹ ਮੁਹੱਈਆ ਕਰਾ ਰਹੇ ਆ। ਸੁਖਬੀਰ ਸਿੰਘ ਬਾਦਲ ਜੀ ਟਾਈਮ ਕੱਢ ਕੇ ਉੱਧਰ ਵੀ ਜਾ ਰਹੇ ਨੇ ਤੇ ਇੱਧਰ ਵੀ ਆਪਣਾ ਕੰਮ ਭੁਗਤਾ ਰਹੇ ਨੇ।
ਤਰਨ ਤਾਰਨ ਦੀ ਸੰਗਤ ਵੱਲੋਂ ਕਿਵੇਂ ਦਾ ਸਹਿਯੋਗ ਮਿਲਦਾ ਪਿਆ?
ਬਹੁਤ ਵਧੀਆ ਸਹਿਯੋਗ ਮਿਲਦਾ ਪਿਆ ਹੈ, ਕਿਉਂਕਿ ਜਿਹੜੇ ਆਪਣੇ ਲੋਕ ਆ ਉਹ ਪਹਿਲੀਆਂ ਸਰਕਾਰਾਂ ਦੇ ਸਤਾਏ ਹੋਏ ਨੇ, ਕਿਉਂਕਿ ਕੰਮ ਨਹੀਂ ਹੋਏ, ਹੁਣ ਹੜ੍ਹ ਆਏ ਪਏ ਆ, ਕੋਈ ਉੱਥੇ ਸਮਾਨ ਮੁਹੱਈਆ ਨਹੀਂ ਕਰਾ ਰਹੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਨੇ ਉਹ ਉੱਥੇ ਜਾ ਕੇ ਸਾਰੇ ਅ, ਪਿੰਡਾਂ ਦਾ ਜਾਇਜ਼ਾ ਲੈ ਰਹੇ ਨੇ।